ਅੱਜ ਇੱਕ ਵਾਰ ਅਸੀਂ ਫਿਰ ਤੋਂ ਪਹੁੰਚੇ ਹਾਂ ਬਾਰਡਰ ਦੇ ਉੱਤੇ ਤੇ ਬਾਰਡਰ ਦੇ ਉੱਤੇ ਅੱਜ ਸਾਨੂੰ ਲੱਭਿਆ ਖਜ਼ਾਨਾ। ਇਸ ਤਰ੍ਹਾਂ ਦੀਆਂ ਜਿਹੜੀਆਂ ਵਾਈਟ ਵਾਈਟ ਗੋਲੀਆਂ ਵੱਟ ਰਹੇ ਸਨ ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਡਾਕਟਰ ਸਾਹਿਬ ਇਹ ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਵੱਟ ਰਹੇ ਹੋ, ਕਿਸ ਚੀਜ਼ ਦਾ, ਤਾਂ ਉਹਨਾਂ ਨੇ ਕਿਹਾ ਕਿ ਫਰੂਕੀ ਜੀ ਇਹ ਗੋਲੀਆਂ ਨਹੀਂ ਹੈਗੀਆਂ, ਇਹ ਖਜ਼ਾਨਾ ਹੈ।
ਹਾਂਜੀ, ਬਿਲਕੁਲ ਖਜ਼ਾਨਾ ਹੈ ਜੀ, ਵਾਕਿਆ ਹੀ ਖਜ਼ਾਨਾ ਹੈ ਜੀ।
ਖਜ਼ਾਨਾ ਤੁਸੀਂ ਬਣਾਇਆ ਕਿਵੇਂ? ਇਹ ਤੁਸੀਂ ਕਹਿੰਦੇ ਵੀ ਇਹ ਖਜ਼ਾਨਾ ਸਾਨੂੰ ਲੱਭਿਆ ਨਹੀਂ ਹੈ, ਤੁਸੀਂ ਆਪ ਖਜ਼ਾਨਾ ਬਣਾਇਆ। ਖਜ਼ਾਨਾ ਬਣਦਾ ਕਿਵੇਂ ਹੈ ਤੇ ਇਹ ਯੈਲੋ ਪਾਣੀ ਦਾ, ਇਹ ਇਸ ਗੋਲਡਨ ਵਾਟਰ ਦਾ ਇਹਦੇ ਵਿੱਚ ਕੀ ਰੋਲ ਰਹਿੰਦਾ? ਜਦੋਂ ਤੱਕ ਇਹ ਗੋਲੀਆਂ ਤਿਆਰ ਹੁੰਦੀਆਂ ਨੇ ਉਦੋਂ ਤੱਕ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਬਾਰਡਰ ਦੇ ਉੱਤੇ ਬਹੁਤ ਵੱਡੀਆਂ ਸੇਵਾਵਾਂ ਹੈਗੀਆਂ ਨੇ ਡਾਕਟਰ ਸਾਹਿਬ ਦੀਆਂ, vaid ਜੀ ਦੀਆਂ। ਡਾਕਟਰ ਸਾਹਿਬ ਇੱਕ ਗੱਲ ਦੱਸੋ, ਜਿਹੜਾ ਇਹ ਖਜ਼ਾਨਾ ਗੁੰਨਿਆ ਜਾ ਰਿਹਾ ਹੈ ਇਹ ਕਿਹੜੇ ਲੋਕਾਂ ਦੇ ਕੰਮ ਆਉਣ ਵਾਲੀ ਚੀਜ਼ ਹੈਗੀ ਹੈ?
ਤਾਕਤ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਧਾਂਤ ਪੈ ਰਹੀ ਹੈ, ਕਿਸੇ ਨੂੰ ਸੁਪਨ ਦੋਸ਼ ਹੋ ਰਿਹਾ ਹੈ, ਕਿਸੇ ਦਾ ਗੱਲਬਾਤ ਕਰਦਿਆਂ ਕਹਿੰਦੇ ਨੇ ਪਾਣੀ ਜਾਂ ਪਹਿਲਾਂ ਹੀ ਨਿਕਲ ਜਾਂਦਾ।
ਠੀਕ ਹੈ, ਠੀਕ ਹੈ,
ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਅਸੀਂ ਤਿਆਰ ਕਰ ਰਹੇ ਹਾਂ, ਇਹ ਜਿਹੜੀ ਟੈਬਲੇਟ ਅਸੀਂ ਤਿਆਰ ਕਰਦੇ ਹਾਂ, ਇਹ ਉਹਨਾਂ ਵਾਸਤੇ ਆ। ਬਲੱਡ ਦਾ ਜਿਹੜਾ ਸਰਕਲ ਹੁੰਦਾ ਨਹੀਂਗਾ, ਤੇ ਜਦੋਂ ਉਹ ਨਾ ਹੋਣ ਕਰਕੇ ਫਿਰ ਉਹਨਾਂ ਦੇ ਜਿਹੜਾ ਇਹ ਢਿੱਲਾਪਣ ਰਹਿ ਜਾਂਦਾ ਹੈ।
ਠੀਕ ਹੈ, ਠੀਕ ਹੈ
ਜਦੋਂ ਉਹ ਲੇਡੀਜ਼ ਦੇ ਨੇੜੇ ਜਾਂਦੇ ਨੇ ਤਾਂ ਉਸ ਟਾਈਮ 'ਤੇ ਉਹਨਾਂ ਨੂੰ ਕੀ ਹੁੰਦਾ ਹੈ, ਉਹਨਾਂ ਨੂੰ ਫਿਰ ਉਹ ਪ੍ਰੋਬਲਮ ਆਉਂਦੀ ਹੈ। ਕਦੀ ਜਦੋਂ ਮੰਨ ਲਓ ਉਹ ਕਰੰਟ ਆ ਵੀ ਗਿਆ ਅਤੇ ਕੁਛ ਚਿਰ ਬਾਅਦ ਉਹ ਆਪਣੇ ਆਪ ਡਾਊਨ ਹੋ ਜਾਂਦਾ ਹੈ। ਔਰ ਇੱਕ ਸਮੱਸਿਆ ਹੋਰ ਬੜੀ ਆ ਰਹੀ ਹੈ ਲੋਕਾਂ ਨੂੰ,
ਜੀ।
ਮਤਲਬ ਉਹਨਾਂ ਦੀ ਜਿਹੜੀ ਟਾਈਮਿੰਗ ਸਮੱਸਿਆ ਹੈ।
ਅੱਛਾ,
ਕੀ ਕਰ ਰਹੇ ਆ ਅੱਜ ਕੱਲ੍ਹ ਨਵੀਂ ਪਨੀਰੀ ਕਹਿ ਲਓ ਜਾਂ ਜਿਨ੍ਹਾਂ ਨੂੰ ਇਹ ਨੁਕਸ ਪੈ ਗਏ ਨੇ, ਇੱਕ ਮਿੰਟ ਤੋਂ ਵੱਧ ਨਹੀਂ ਟਿਕਦੇ ਲੇਡੀਜ਼ ਦੇ ਕੋਲ, ਇੱਕ ਮਿੰਟ ਦੇ ਵਿੱਚ ਫਾਰਗ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ।
ਠੀਕ ਹੈ,
ਜੇਕਰ ਇਸ ਤਰ੍ਹਾਂ ਦੇ ਕੋਈ ਪੇਸ਼ੈਂਟ ਨੇ ਤਾਂ ਉਹ ਸਾਨੂੰ ਆ ਕੇ ਮਿਲਣ,
ਕੋਈ ਵੱਡੀ ਗੱਲ ਨਹੀਂ
ਇਹ ਕੋਈ ਵੱਡੀ ਗੱਲ ਨਹੀਂ। ਅਸੀਂ ਆਹ ਜਿਹੜੀਆਂ ਟੇਬਲੇਟ ਦਿੰਦੇ ਪਏ ਹਾਂ, ਇਹ ਜੇ ਤਾਂ ਕੋਈ ਇਹਨਾਂ ਨੂੰ ਲਗਾਤਾਰ ਮਹੀਨਾ ਖਾ ਲਵੇ ਡੇਲੀ ਗੋਲੀ ਇੱਕ, ਤਾਂ ਲੋਹੇ ਜੜਿਆ ਹੋ ਜਾਏਗਾ, ਪਰਮਾਨੈਂਟ ਠੀਕ ਹੋ ਜਾਂਦਾ।
ਜੀ। ਜੀ ਜੀ,
ਮੈਰਿਜ ਰੱਖਣ, ਰਿਸ਼ਤਾ ਲੱਭਣ, ਉਹਦਾ ਵਿਆਹ ਕਰ ਰੱਖਣ ਤੇ ਮੁੜ ਕੇ ਸਾਡੇ ਕੋਲ ਮੈਡੀਸਨ ਲੈਣ ਆ ਜਾਣ।
ਮਤਲਬ ਇਹ ਤੁਸੀਂ ਇੰਨਾ ਵੱਡਾ ਦਾਅਵਾ ਕਿ ਵਿਆਹ ਜਿਨ੍ਹਾਂ ਦੀ ਪ੍ਰੋਬਲਮ ਦਿੱਕਤ ਪਰੇਸ਼ਾਨੀ ਹੈਗੀ ਹੈ, ਕੋਈ ਦਿੱਕਤ ਨਹੀਂ, ਵਿਆਹ ਦੀ ਡੇਟ ਫਿਕਸ ਕਰਨ ਤੇ ਤੁਹਾਡੇ ਕੋਲ ਆ ਜਾਣ।
ਹਾਂਜੀ, ਬਿਲਕੁਲ ਜੀ, ਵਿਆਹ ਦੀ ਡੇਟ ਫਿਕਸ ਕਰਨ ਤੇ ਸਾਡੇ ਕੋਲ ਆ ਜਾਣ ਤੇ ਗੱਲ ਹੀ ਕੋਈ ਨਹੀਂ, ਇਹ ਤਾਂ ਗੱਲ ਹੀ ਮਾਮੂਲੀ ਜੀ ਹੈ।
ਜੀ ਜੀ,
ਤੇ ਜੇ ਕਿਸੇ ਨੇ ਮੰਨ ਲਓ ਇਹਨੂੰ ਵੈਸੇ ਯੂਜ਼ ਕਰਨਾ ਹੈ ਐਜ਼ ਏ ਮੌਜ ਮਸਤੀ ਵਾਸਤੇ, ਤਾਂ ਇੱਕ ਘੰਟਾ ਪਹਿਲਾਂ ਖਾਵੇ, ਇੱਕ ਡੇਢ ਘੰਟਾ ਪਹਿਲਾਂ ਖਾ ਲਵੇ, ਤੇ ਜੇ ਸਾਰੀ ਰਾਤ ਸੌਂ ਜਾਵੇ ਤੇ ਤੁਹਾਨੂੰ ਸਾਨੂੰ ਤਾਂ ਕਿਹਾ ਜੀ।
ਠੀਕ ਹੈ। ਨਸ਼ੇ ਕਰਕੇ ਵੀ ਇਸ ਵੇਲੇ ਬੜਾ ਬੇੜਾ ਗਰਕ ਹੋਇਆ ਹੋਇਆ ਜੀ।
ਬਿਲਕੁਲ ਮਤਲਬ ਢਿੱਲਾਪਣ ਆ ਰਿਹਾ, ਬਿਲਕੁਲ ਹੀ ਢਿੱਲਾਪਣ। ਇਹੋ ਇਹੋ ਜਿਹੇ ਬੱਚੇ ਆਉਂਦੇ ਨੇ ਕਿ ਉਹ ਕਹਿੰਦੇ ਨੇ ਸਾਨੂੰ ਐਂ ਲੱਗਦਾ ਵੀ ਸਾਡੇ ਨਾਲ ਹੈਗਾ ਹੀ ਨਹੀਂ।
ਅਸੀਂ ਕੀ ਕਰਦੇ ਹਾਂ ਵੀ ਉਹਨੂੰ ਪਹਿਲੇ ਦਿਨ ਨਸ਼ਾ ਬੰਦ ਕਰ ਦਿੰਦੇ ਹਾਂ, ਜਿਹਦੀ ਨੀਅਤ ਸਾਫ਼ ਹੋਵੇ। ਸਭ ਤੋਂ ਜ਼ਿਆਦਾ ਤਾਂ ਪ੍ਰੋਬਲਮ ਸ਼ੂਗਰ ਵਾਲਿਆਂ ਨੂੰ ਆਉਂਦੀ ਹੈ ਤੇ ਸ਼ੂਗਰ ਵਾਲਿਆਂ ਨੂੰ ਹੀ ਮਿਲ ਕੇ ਲੈਂਦੀ ਹੈ ਦਵਾਈ ਵੀ ਆਓ ਜੀ।
ਜੀ ਜੀ ਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਅਸੀਂ ਫਿਰ ਤੋਂ ਪਹੁੰਚੇ ਹਾਂ ਬਾਰਡਰ ਦੇ ਉੱਤੇ ਤੇ ਬਾਰਡਰ ਦੇ ਉੱਤੇ ਅੱਜ ਸਾਨੂੰ ਲੱਭਿਆ ਖਜ਼ਾਨਾ। ਖਜ਼ਾਨਾ ਕਿਹੜਾ ਹੈ? ਅਸੀਂ ਜਿਵੇਂ ਹੀ ਡਾਕਟਰ ਸਾਹਿਬ ਕੋਲ ਆਏ ਇੱਥੇ ਬਾਂਸੀ ਗੇਟ, ਡਾਕਟਰ ਗੁਰਚਰਨ ਸਿੰਘ ਜੀ ਨੇ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਸਮਝਣ ਦੀ ਕੋਸ਼ਿਸ਼ ਕੀਤੀ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਈਟ ਵਾਈਟ ਗੋਲੀਆਂ ਵੱਟ ਰਹੇ ਸਨ। ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਡਾਕਟਰ ਸਾਹਿਬ ਇਹ ਕੀ ਹੈ, ਕਿਸ ਤਰੀਕੇ ਨਾਲ ਤੁਸੀਂ ਵੱਟ ਰਹੇ ਹੋ, ਕਿਸ ਚੀਜ਼ ਦਾ, ਤਾਂ ਉਹਨਾਂ ਨੇ ਕਿਹਾ ਕਿ ਫਾਰੂਕੀ ਜੀ ਇਹ ਗੋਲੀਆਂ ਨਹੀਂ ਹੈਗੀਆਂ, ਇਹ ਖਜ਼ਾਨਾ ਹੈ। ਤਾਂ ਸਾਨੂੰ ਅਸੀਂ ਤੁਹਾਨੂੰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਬਾਰਡਰ ਦੇ ਉੱਤੇ ਜਿਵੇਂ ਹੀ ਪਹੁੰਚੇ ਹਾਂ ਤਾਂ ਸਾਡੇ ਹੱਥ ਅੱਜ ਖਜ਼ਾਨਾ ਲੱਗਿਆ। ਤੇ ਖਜ਼ਾਨਾ ਬਣਾਉਣ ਵਾਲੇ ਡਾਕਟਰ ਨੇ ਡਾਕਟਰ ਗੁਰਚਰਨ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ। ਦਰਸ਼ਕਾਂ ਨੇ ਤੁਹਾਨੂੰ ਬੜਾ ਮਿਸ ਕੀਤਾ।
ਹਾਂਜੀ ਬਿਲਕੁਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੋਂ ਲੰਘਦੇ ਲੰਘਦੇ ਦਰਸ਼ਨ ਦੇ ਚੱਲੇ ਹੋ ਸਾਨੂੰ ਤੇ ਬਹੁਤ ਵਧੀਆ ਗੱਲ ਹੈ, ਆਪਾਂ ਫਿਰ ਮਿਲੇ ਹਾਂ ਦੁਬਾਰਾ।
ਜੀ ਜੀ।
ਤੇ ਇਹ ਅਸੀਂ ਮੈਡੀਸਨ ਤਿਆਰ ਕਰ ਰਹੇ ਹਾਂ।
ਇਹ ਨਾਲੇ ਤਾਂ ਤੁਸੀਂ ਕਹਿ ਰਹੇ ਸੀ ਖਜ਼ਾਨਾ ਹੈ ਜੀ ਇਹ।
ਹਾਂਜੀ ਬਿਲਕੁਲ ਖਜ਼ਾਨਾ ਹੈ ਜੀ, ਵਾਕਿਆ ਹੀ ਖਜ਼ਾਨਾ ਹੈ ਜੀ। ਜੇ ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਸਾਡੇ ਨਾਲ ਕੰਟੈਕਟ ਕਰਨ ਤੇ ਵਾਕਿਆ ਹੀ ਖਜ਼ਾਨਾ ਹੈ।
ਅੱਛਾ, ਇਹ ਖਜ਼ਾਨਾ ਤੁਸੀਂ ਬਣਾਇਆ ਕਿਵੇਂ? ਇਹ ਤੁਸੀਂ ਕਹਿੰਦੇ ਵੀ ਇਹ ਖਜ਼ਾਨਾ ਸਾਨੂੰ ਲੱਭਿਆ ਨਹੀਂ ਹੈ, ਤੁਸੀਂ ਆਪ ਖਜ਼ਾਨਾ ਬਣਾਇਆ। ਖਜ਼ਾਨਾ ਬਣਦਾ ਕਿਵੇਂ ਹੈ ਤੇ ਇਹ ਯੈਲੋ ਪਾਣੀ ਦਾ, ਇਹ ਇਸ ਗੋਲਡਨ ਵਾਟਰ ਦਾ ਇਹਦੇ ਵਿੱਚ ਕੀ ਰੋਲ ਰਹਿੰਦਾ?
ਇਹਦਾ ਬਹੁਤ ਜ਼ਿਆਦਾ ਵਧੀਆ ਰੋਲ ਹੈ। ਇਹ ਇਹਨੂੰ ਅਸੀਂ ਪਾ ਕੇ ਤੇ ਆਟੇ ਦੀ ਤਰ੍ਹਾਂ ਗੁੰਨੀਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ ਗੋਲੀਆਂ ਬਣਾਈ ਦੀਆਂ ਨੇ, ਇਹ ਤੁਹਾਨੂੰ ਬੇਟਾ ਬਣਾ ਕੇ ਵਿਖਾਉਂਦਾ ਹੈ।
ਅੱਛਾ
ਤੇ ਆ ਪਾਓ ਜੀ ਤੁਸੀਂ ਇਹਦੇ ਵਿੱਚ ਪਾਣੀ ਥੋੜ੍ਹਾ ਥੋੜ੍ਹਾ ਤੇ ਇਹਨੂੰ ਤਿਆਰ ਕਰੋ।
ਜੀ ਜੀ। ਤੇ ਜਦੋਂ ਤੱਕ ਇਹ ਗੋਲੀਆਂ ਤਿਆਰ ਹੁੰਦੀਆਂ ਨੇ ਉਦੋਂ ਤੱਕ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਬਾਰਡਰ ਦੇ ਉੱਤੇ ਬਹੁਤ ਵੱਡੀਆਂ ਸੇਵਾਵਾਂ ਹੈਗੀਆਂ ਨੇ ਡਾਕਟਰ ਸਾਹਿਬ ਦੀਆਂ, vaid ਜੀ ਦੀਆਂ। ਡਾਕਟਰ ਸਾਹਿਬ ਇੱਕ ਗੱਲ ਦੱਸੋ, ਜਿਹੜਾ ਇਹ ਖਜ਼ਾਨਾ ਗੁੰਨਿਆ ਜਾ ਰਿਹਾ ਹੈ ਇਹ ਕਿਹੜੇ ਲੋਕਾਂ ਦੇ ਕੰਮ ਆਉਣ ਵਾਲੀ ਚੀਜ਼ ਹੈਗੀ ਹੈ?
ਦੇਖੋ, ਇਸ ਟਾਈਮ ਜਿਹੜੀ ਨਵੀਂ ਜਨਰੇਸ਼ਨ ਹੈ ਜਾਂ ਪੰਜਾਹ ਸਾਲ ਤੋਂ ਉੱਪਰ ਦੇ ਹੋ ਗਏ ਨੇ ਜਿਹੜੇ ਉਮਰ ਦੇ, ਉਹਨਾਂ ਦੀ ਇੱਕ ਪ੍ਰੋਬਲਮ ਬਹੁਤ ਜ਼ਿਆਦਾ ਚੱਲ ਰਹੀ ਹੈ ਕਿ ਉਹਨਾਂ ਨੂੰ ਮਤਲਬ ਇੱਕ ਤਾਂ ਗਰਮੀ ਪੈਣ ਕਰਕੇ, ਇੱਕ ਖੁਰਾਕਾਂ ਨਾ ਮਿਲਣ ਕਰਕੇ, ਇੱਕ ਟੈਨਸ਼ਨਾਂ ਦੇ ਘਰ ਬਣ ਗਏ ਨੇ ਹਰ ਲੋਕ।
ਜੀ ਜੀ ਜੀ।
ਤੇ ਉਹਦੀ ਵਜ੍ਹਾ ਕਰਕੇ ਨਾ ਉਹਨਾਂ ਨੂੰ ਪ੍ਰੋਬਲਮ ਬੜੀ ਆ ਰਹੀ ਹੈ।
ਠੀਕ ਹੈ,
ਮਤਲਬ ਉਹਨਾਂ ਨੂੰ ਤਾਕਤ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਧਾਂਤ ਪੈ ਰਹੀ ਹੈ, ਕਿਸੇ ਨੂੰ ਸੁਪਨ ਦੋਸ਼ ਹੋ ਰਿਹਾ ਹੈ, ਕਿਸੇ ਦਾ ਗੱਲਬਾਤ ਕਰਦਿਆਂ ਕਹਿੰਦੇ ਨੇ ਪਾਣੀ ਜਾਂ ਪਹਿਲਾਂ ਹੀ ਨਿਕਲ ਜਾਂਦਾ।
ਠੀਕ ਹੈ। ਹੂੰ। ਠੀਕ ਹੈ।
ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਅਸੀਂ ਤਿਆਰ ਕਰ ਰਹੇ ਹਾਂ, ਇਹ ਜਿਹੜੀ ਟੈਬਲੇਟ ਅਸੀਂ ਤਿਆਰ ਕਰਦੇ ਹਾਂ, ਇਹ ਉਹਨਾਂ ਵਾਸਤੇ ਆ।
ਹੁਣ ਦੇਖੋ, ਪਰਮੇਸ਼ਰ ਨੇ ਆਪਾਂ
ਇਹਦੇ ਇਹਦੇ ਵਿੱਚ ਤਾਂ ਫਰੈਗਨੈਂਸ ਬੜੀ ਹੋਰ ਤਰ੍ਹਾਂ ਦੀ ਆਉਣ ਲੱਗੀ ਜੀ, ਮਤਲਬ ਇਹ ਸਾਰਾ ਕਮਰਾ ਮਹਿਕ ਗਿਆ ਜੀ।
ਹਾਂਜੀ ਬਿਲਕੁਲ ਜੀ, ਇਹ ਹੈ ਹੀ ਇਸ ਤਰ੍ਹਾਂ ਦੀ ਇਹ ਚੀਜ਼।
ਹੂੰ
ਤੇ ਦੇਖੋ ਆਪਣੇ ਜਿਹੜੇ ਆਪਣੀ ਜਿਹੜੀ ਬਣਾਵਟ ਏ ਉਹਦੇ ਵਿੱਚ ਕੋਈ ਹੱਡੀ ਨਹੀਂ ਹੈਗੀ, ਉਹਦੇ ਵਿੱਚ ਨਾੜਾਂ ਨੇ, ਵੇਨਜ਼ ਨੇ, ਦੋ ਵੇਨਜ਼ ਨੇ ਵੱਡੀਆਂ, ਉਹ ਉਹਦੇ ਵਿੱਚੋਂ ਇੱਕ ਛੋਟੀਆਂ ਛੋਟੀਆਂ ਬਰੀਕ ਅਗਾਂਹ ਨਾੜਾਂ ਨਿਕਲਦੀਆਂ ਨੇ, ਉਹਨਾਂ ਦੇ ਵਿੱਚ ਬਲੱਡ ਦਾ ਸਰਕਲ ਹੁੰਦਾ।
ਜੀ ਜੀ, ਠੀਕ ਹੈ ਜੀ ਜੀ, ਠੀਕ ਹੈ
ਜਦੋਂ ਵੀ ਕਿਸੇ ਦਾ ਜਦੋਂ ਧਿਆਨ ਜਾਂਦਾ ਇੱਧਰਲੇ ਪਾਸੇ, ਆਪਾਂ ਧਿਆਨ ਕਰਦੇ ਹਾਂ, ਤਾਂ ਉਸ ਟਾਈਮ ਕੀ ਹੁੰਦਾ ਹੈ ਕਿ ਉਹਦੇ ਵਿੱਚ ਬਲੱਡ ਨੇ ਸਰਕਲ ਕਰਨਾ ਹੁੰਦਾ।
ਠੀਕ ਹੈ ਜੀ ਜੀ ਜੀ, ਠੀਕ ਹੈ
ਤਾਂ ਕੀ ਹੁੰਦਾ ਕਿ ਸਮੇਂ ਦੇ ਹਿਸਾਬ ਨਾਲ ਜਾਂ ਜਿਹੜੇ ਬੱਚੇ ਅੱਜ ਕੱਲ੍ਹ ਹੱਥ ਰੱਸੀ ਕਰ ਲੈਂਦੇ ਆ ਅਤੇ ਉਹ ਜਵਾਨੀ ਮਤਲਬ ਜਵਾਨੀ ਦੇ ਵਿੱਚ ਜਿਹੜੀਆਂ ਗਲਤੀਆਂ ਕਰ ਲੈਂਦੇ ਨੇ, ਉਹਨਾਂ ਦੇ ਕਾਰਨ ਉਹ ਨਾੜਾਂ ਕਮਜ਼ੋਰ ਪੈ ਜਾਂਦੀਆਂ ਨੇ, ਉਹਨਾਂ ਦੇ ਵਿੱਚ ਖੂਨ ਨਹੀਂ ਜਾਂਦਾ, ਬਲੱਡ ਦਾ ਜਿਹੜਾ ਸਰਕਲ ਹੁੰਦਾ ਨਹੀਂ ਗਾ।
ਜੀ ਜੀ, ਠੀਕ ਹੈ, ਠੀਕ ਠੀਕ ਹੈ,
ਅਤੇ ਜਦੋਂ ਉਹ ਨਾ ਹੋਣ ਕਰਕੇ ਫਿਰ ਉਹਨਾਂ ਦੇ ਜਿਹੜਾ ਇਹ ਢਿੱਲਾਪਣ ਰਹਿ ਜਾਂਦਾ।
ਠੀਕ ਹੈ,
ਜਦੋਂ ਉਹ ਲੇਡੀਜ਼ ਦੇ ਨੇੜੇ ਜਾਂਦੇ ਨੇ ਤਾਂ ਉਸ ਟਾਈਮ 'ਤੇ ਉਹਨਾਂ ਨੂੰ ਕੀ ਹੁੰਦਾ ਹੈ, ਉਹਨਾਂ ਨੂੰ ਫਿਰ ਉਹ ਪ੍ਰੋਬਲਮ ਆਉਂਦੀ ਹੈ। ਕਦੀ ਜਦੋਂ ਮੰਨ ਲਓ ਉਹ ਕਰੰਟ ਆ ਵੀ ਗਿਆ ਅਤੇ ਕੁਛ ਚਿਰ ਬਾਅਦ ਉਹ ਆਪਣੇ ਆਪ ਡਾਊਨ ਹੋ ਜਾਂਦਾ।
ਠੀਕ ਹੈ। ਤਾਂ ਬਹੁਤ ਵੱਡੀ ਸ਼ਰਮਿੰਦਗੀ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੈ ਡਾਕਟਰ ਸਾਹਿਬ।
ਅਤੇ ਹਾਂਜੀ ਬਿਲਕੁਲ ਜੀ, ਬਹੁਤ ਹੀ ਵੱਡੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਅਤੇ ਕਿ ਜੇਕਰ ਉਹਨਾਂ ਦੇ ਇਹ ਦੇਖਿਆ ਜਾਵੇ ਕੋਈ ਵੱਡੀ ਗੱਲ ਹੀ ਨਹੀਂ ਹੈਗੀ, ਐਵੇਂ ਉਹਨਾਂ ਨੇ ਟੈਨਸ਼ਨ ਲਈ ਹੋਈ ਹੈ, ਇਹ ਕੋਈ ਵੱਡੀ ਗੱਲ ਹੀ ਨਹੀਂ ਹੈਗੀ ਜੇ।
ਇਹ ਕੋਈ ਵੱਡੀ ਗੱਲ ਨਹੀਂ, ਪਰ ਬਹੁਤ ਸਾਰੇ ਲੋਕਾਂ ਦੇ ਮੈਨੂੰ ਫੋਨ ਆਉਂਦੇ ਨੇ ਕਿ ਇਸ ਤਾਂ ਹੀ ਲੱਖਾਂ ਰੁਪਈਆ ਇਹਨਾਂ ਕੰਮਾਂ ਤੇ ਲਾਤਾ ਪਰ ਸਾਡੀ ਗੱਲ ਬਣੀ ਨਹੀਂ।
ਇਹ ਕਿਉਂ ਨਹੀਂ ਬਣੀ? ਅਸੀਂ ਆਹ ਜਿਹੜੀਆਂ ਟੇਬਲੇਟ ਦਿੰਦੇ ਪਏ ਹਾਂ, ਇਹ ਜੇ ਤਾਂ ਕੋਈ ਇਹਨਾਂ ਨੂੰ ਲਗਾਤਾਰ ਮਹੀਨਾ ਖਾ ਲਵੇ ਡੇਲੀ ਗੋਲੀ ਇੱਕ, ਤਾਂ ਲੋਹੇ ਜੜਿਆ ਹੋ ਜਾਏਗਾ, ਪਰਮਾਨੈਂਟ ਠੀਕ ਹੋ ਜਾਂਦਾ।
ਜੀ ਜੀ ਜੀ, ਅੱਛਾ,
ਅਤੇ ਜੇ ਕਿਸੇ ਨੇ ਮੰਨ ਲਓ ਇਹਨੂੰ ਵੈਸੇ ਯੂਜ਼ ਕਰਨਾ ਐਜ਼ ਏ ਮੌਜ ਮਸਤੀ ਵਾਸਤੇ, ਤਾਂ ਇੱਕ ਘੰਟਾ ਪਹਿਲਾਂ ਖਾਵੇ, ਇੱਕ ਡੇਢ ਘੰਟਾ ਪਹਿਲਾਂ ਖਾ ਲਵੇ, ਅਤੇ ਜੇ ਸਾਰੀ ਰਾਤ ਸੌਂ ਜਾਵੇ ਤਾਂ ਤੁਹਾਨੂੰ ਸਾਨੂੰ ਤਾਂ ਕਿਹਾ ਜੇ।
ਠੀਕ ਹੈ, ਅੱਛਾ ਜੀ।
ਹਾਂਜੀ, ਇਹ ਸਾਰੀ ਸਾਰੀ ਰਾਤ ਉਹਦਾ ਅਸਰ ਰੱਖਦੀ।
ਅੱਛਾ, ਪਰ ਬਹੁਤ ਸਾਰੇ ਹੁੰਦੇ ਜੀ ਜਦੋਂ ਅਸੀਂ ਕੋਈ ਇਦਾਂ ਦੀ ਨੁਸਖਾ ਫਾਰਮੂਲਾ ਇਸਤੇਮਾਲ ਕਰਦੇ ਹਾਂ, ਖਾਸ ਕਰਕੇ ਅੰਗਰੇਜ਼ੀ ਵਾਲੇ ਪਾਸੇ, ਤੇ ਸਿਰ ਬੜਾ ਦਰਦ ਕਰਨ ਲੱਗ ਜਾਂਦਾ ਜੀ ਉਸ ਤੋਂ ਬਾਅਦ, ਇਸ ਤਰ੍ਹਾਂ ਦਾ ਕੁਝ ਤਾਂ ਨਹੀਂ ਹੋਣਾ?
ਨਾ ਨਾ ਨਾ, ਇਹਦੇ ਨਾਲ ਬਿਲਕੁਲ ਸਿਰ ਦਰਦ ਨਹੀਂ ਕਰਦਾ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ, ਮਰੀਜ਼ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮੈਨੂੰ ਕੁਛ ਖਾਧਾ।
ਅੱਛਾ ਜੀ, ਅੱਛਾ
ਅਤੇ ਸਾਰੀ ਗਰਮੀਆਂ ਮਤਲਬ ਇਹਨਾਂ ਨੂੰ ਯੂਜ਼ ਕਰੇ ਅਤੇ ਧਮਾਲਾਂ ਪਾਉਂਦਾ ਫਿਰੇ।
ਅੱਛਾ, ਇੱਕ ਗੱਲ ਹੋਰ ਦੱਸੋ, ਇਹਦੇ ਵਿੱਚ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈ ਤੁਸੀਂ ਕਹਿ ਰਹੇ ਹੋ ਵੀ ਧਮਾਲਾ ਪਾ ਦੇਗਾ ਬੰਦਾ, ਇਹ ਕਿਹੜੀ ਕਿਹੜੀ ਚੀਜ਼ ਹੈ ਇਹਦੇ ਵਿੱਚ ਪਾਈਆਂ ਨੇ ਕੁਦਰਤੀ, ਇਸ ਤਰ੍ਹਾਂ ਦੀ ਕਿਹੜੀ ਜੜੀ ਬੂਟੀਆਂ ਦਾ ਸੁਮੇਲ ਤੁਸੀਂ ਕੀਤਾ ਹੋਇਆ?
ਜੀ ਜੀ ਜੀ, ਬੜੀਆਂ ਹੀ ਮੰਨ ਲਓ ਬੱਤੀ ਤੇਤੀ ਤੀਹ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਹਮ ਪਾਈਆਂ ਨੇ ਅਸੀਂ, ਅਤੇ ਉਹਨਾਂ ਨੂੰ ਮਤਲਬ ਘਰੇ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਜਿਹੜੀਆਂ ਭਸਮਾਂ ਨੇ ਉਹਨਾਂ ਨੂੰ ਮਾਰਨਾ ਪੈਂਦਾ ਹੈ, ਕਈ ਤਰੀਕਿਆਂ ਦੇ ਨਾਲ ਇਹ ਤਿਆਰ ਹੁੰਦੀ ਹੈ ਅਤੇ ਫਿਰ ਜਾ ਕੇ ਇਹ ਗੋਲੀ ਬਣਾਉਣ ਦੇ ਕਾਬਲ ਬਣਦੀ ਹੈ।
ਓਕੇ, ਠੀਕ ਹੈ ਜੀ ਜੀ ਜੀ। ਤੇ ਫਿਰ ਇਹ ਗੋਲਡਨ ਵਾਟਰ ਨਹੀਂ ਤੁਸੀਂ ਦੱਸਿਆ, ਇਹ ਤਾਂ ਦੱਸ ਦਿਓ।
ਅੱਛਾ, ਉਹ ਉਹ ਉਹਦੇ ਵਿੱਚ ਨਾ ਇਹ ਅਸਲ ਦੇ ਵਿੱਚ ਇਹਨੂੰ ਹਲਦੀ ਦਾ ਦੇਣਾ ਪੈਂਦਾ ਹੈ ਤੜਕਾ, ਹਾਂ, ਉਹ ਲਾਣਾ ਪੈਂਦਾ, ਉਹਦੀ ਵਜ੍ਹਾ ਕਰਕੇ ਹੀ ਇਹ ਰਿਜ਼ਲਟ ਇਹਦੇ ਵੱਧਦੇ ਨੇ।
ਜੀ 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 ਤੜਕਾ। ਓਕੇ, ਕੀ ਬਾਤ ਹੈ, ਕੀ ਬਾਤ ਹੈ। ਅੱਛਾ vaid ਜੀ, ਫਿਰ ਇੱਕ ਗੱਲ ਹੋਰ ਦੱਸੋ, ਅੱਜ ਕੱਲ੍ਹ ਨਾ ਜਿਨ੍ਹਾਂ ਨੂੰ ਸ਼ੂਗਰ ਹੈ ਜੀ, ਉਹ ਸ਼ੂਗਰ ਵਾਲਾ ਬੰਦਾ ਵੀ ਬੜਾ ਪਰੇਸ਼ਾਨ ਹੈ ਜੀ ਆਪਣੀ ਵਿਆਹੁਤਾ ਲਾਈਫ ਤੋਂ।
ਜੀ ਜੀ
ਮਤਲਬ ਇੰਨੀ ਜ਼ਿਆਦਾ ਮੈਨੂੰ ਫੋਨ ਕਾਲ ਆਉਂਦੇ ਨੇ, ਤੁਹਾਡੇ ਬਾਬਤ ਵੀ ਫੋਨ ਆਏ ਕਿ ਬਾਰਡਰ ਵਾਲੇ vaid ਸਾਹਿਬ ਨਾਲ ਸਾਨੂੰ ਜਦੋਂ ਵੀ ਤੁਸੀਂ ਜਾਓ ਤੇ ਇਹ ਨੁਸਖਾ ਜ਼ਰੂਰ ਪੁੱਛੋ ਵੀ ਜਿਹੜੇ ਲੋਕ ਸ਼ੂਗਰ ਤੋਂ ਪਰੇਸ਼ਾਨ ਨੇ, ਸ਼ੂਗਰ ਕਰਕੇ ਕਮਜ਼ੋਰੀ ਦੇ ਪਰੇਸ਼ਾਨ ਨੇ, ਉਹਨਾਂ ਵਾਸਤੇ ਕੀ ਨੁਸਖਾ, ਕੀ ਫਾਰਮੂਲਾ, ਇਹ ਚੱਲੇਗਾ ਜੀ?
ਬਿਲਕੁਲ ਜੀ, ਬਿਲਕੁਲ ਚੱਲੇਗਾ। ਹਰ ਤਰ੍ਹਾਂ ਦੇ ਮਰੀਜ਼ ਵਾਸਤੇ ਇਹ ਨੁਸਖਾ ਚੱਲਦਾ।
ਜੀ
ਚਾਹੇ ਸ਼ੂਗਰ, ਸਭ ਤੋਂ ਜ਼ਿਆਦਾ ਤਾਂ ਪ੍ਰੋਬਲਮ ਸ਼ੂਗਰ ਵਾਲਿਆਂ ਨੂੰ ਆਉਂਦੀ ਹੈ ਨਾ, ਅਤੇ ਸ਼ੂਗਰ ਵਾਲਿਆਂ ਨੂੰ ਹੀ ਮਿਲ ਕੇ ਲੈਂਦੀ ਹੈ ਦਵਾਈ ਵੀ ਆਓ ਜੀ, ਹਾਂ, ਜਿੰਨੇ ਮਰਜ਼ੀ ਡਿੱਗੇ ਪਏ ਹੋਣ।
ਜੀ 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 ਅੱਛਾ, ਸਾਡੇ ਨਾਲ ਡਾਕਟਰ ਸਾਹਿਬ ਦੇ ਬੇਟੇ ਨੇ ਸੰਦੀਪ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸੰਦੀਪ, ਕਿਹੜੇ ਹਾਲਾਤਾਂ 'ਚ ਮੁੰਡੇ ਆਉਂਦੇ ਨੇ ਇੱਥੇ? ਬਹੁਤ ਵਾਰ ਹੁੰਦਾ ਕਿ ਕਈ ਵਾਰ ਡਾਕਟਰ ਸਾਹਿਬ ਤੋਂ ਸੰਗ ਵੀ ਜਾਂਦੇ ਨੇ, ਤੁਹਾਡੇ ਨਾਲ ਪੂਰੀ ਖੁੱਲ੍ਹ ਕੇ ਗੱਲ ਦੱਸਦੇ ਹੋਣਗੇ ਤੁਹਾਨੂੰ। ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਵਾਲੇ ਜਿਹੜੇ ਮੁੰਡੇ ਹੈਗੇ ਨੇ ਇੱਥੇ ਤੁਹਾਡੇ ਕੋਲ ਖਾਸ ਕਰਕੇ ਆਉਂਦੇ ਨੇ ਔਰ ਕਿਹੜੀ ਉਮਰ ਦੇ? ਮੈਂ ਦੇਖਿਆ ਸੀ ਕਿ ਬਾਬਾ ਜੀ ਵੀ ਗੱਲ ਤੁਹਾਡੇ ਨਾਲ ਹੀ ਕਰ ਰਹੇ ਸੀ ਜਿਹੜੇ ਆਏ ਸੀ।
ਹਾਂਜੀ ਹਾਂਜੀ, ਕਈ ਪਾਪਾ ਤੋਂ ਸੰਗ ਜਾਂਦੇ ਨੇ, ਫਿਰ ਉਹ ਮੇਰੇ ਨਾਲ ਗੱਲ ਕਰ ਲੈਂਦੇ ਨੇ।
ਹੂੰ ਹੂੰ
ਹੁਣ ਤਾਂ ਇੰਨਾ ਬੁਰਾ ਹਾਲ ਹੈ, ਨਸ਼ੇ ਕਰਕੇ ਵੀ ਇਹਨਾਂ ਦੇ ਮਰਦਾਨਾ ਕਮਜ਼ੋਰੀ।
ਹਾਂ ਡਾਕਟਰ ਸਾਹਿਬ, ਇੱਕ ਸਵਾਲ ਬਹੁਤ ਜ਼ਰੂਰੀ ਜਿਹੜਾ ਸੰਦੀਪ ਨੇ ਯਾਦ ਕਰਵਾਇਆ, ਹੁੰਦਾ ਕੀ ਹੈ ਕਿ ਨਸ਼ੇ ਕਰਕੇ ਵੀ ਇਸ ਵੇਲੇ ਬੜਾ ਬੇੜਾ ਗਰਕ ਹੋਇਆ ਹੋਇਆ ਜੀ ਨੌਜਵਾਨ ਪੀੜ੍ਹੀ ਦਾ, ਨਾ ਸਿਰਫ punjab ਦਾ ਸਗੋਂ ਪੂਰੀ ਦੁਨੀਆ ਦੇ ਵਿੱਚ ਇਹੀ ਹਾਲਾਤ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਨਸ਼ੇ ਦੇ ਕਾਰਨ ਜਿਹੜੀਆਂ ਨੇ ਕਮਜ਼ੋਰੀ ਆ ਰਹੀ ਸਰੀਰ 'ਚ, ਉਹਦੇ ਕਰਕੇ ਬਿਲਕੁਲ ਨਮਰਦੀ ਪੈਦਾ ਹੋ ਰਹੀ ਹੈ, ਬਿਲਕੁਲ ਮਤਲਬ ਢਿੱਲਾਪਣ ਆ ਰਿਹਾ, ਬਿਲਕੁਲ ਹੀ ਢਿੱਲਾਪਣ।
ਹਾਂਜੀ। ਹੂੰ ਹੂੰ
ਇਹੋ ਇਹੋ ਜਿਹੇ ਬੱਚੇ ਆਉਂਦੇ ਨੇ ਕਿ ਉਹ ਕਹਿੰਦੇ ਨੇ ਸਾਨੂੰ ਐਂ ਲੱਗਦਾ ਵੀ ਸਾਡੇ ਨਾਲ ਹੈਗਾ ਹੀ ਨਹੀਂ।
ਅੱਛਾ
ਅਤੇ ਉਹਦੇ ਵਾਸਤੇ ਅਸੀਂ ਇੱਕ ਮੈਡੀਸਨ ਤਿਆਰ ਕੀਤੀ ਜੇ ਆ, ਜਿਹੜੇ ਜਿਹੜੇ ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ, ਨਸ਼ਾ ਜਿਹੜਾ ਕਰ ਰਹੇ ਨੇ, ਜਿਨ੍ਹਾਂ ਨੇ ਉਹਦੀਆਂ ਜ਼ਮੀਨਾਂ ਖਾ ਲਈਆਂ ਨੇ, ਉਹਦਾ ਘਰ ਵੇਚ ਲਿਆ ਹੈ, ਹੈਂ, ਇੱਥੋਂ ਤੱਕ ਕਿ ਉਹਨਾਂ ਦੇ ਘਰ ਦੀ ਛੱਤ ਡਿੱਗਣ ਵਾਲੀ ਹੋ ਗਈ ਹੈ, ਲੈਂਟਰ ਦੁਬਾਰਾ ਪੈਣ ਵਾਲੇ ਹੋ ਗਏ ਨੇ, ਬੂਹੇ ਬਾਰੀਆਂ ਸਿਉਂ ਖਾ ਗਏ ਨੇ, ਪਰ ਉਹਨਾਂ ਦੇ ਕੋਲ ਹਾਲਾਤ ਇੰਨੇ ਮਾੜੇ ਕਰ ਲਏ ਉਹਨਾਂ ਨੇ ਕਿ ਉਹ ਉਹਨਾਂ ਦੀ ਰਿਪੇਅਰ ਤੱਕ ਨਹੀਂ ਕਰਵਾ ਸਕਦੇ, ਸਿਰਫ ਨਸ਼ੇ ਦੇ ਕਾਰਨ ਕਿ ਉਹ ਸਾਰਾ ਜਿਹੜਾ ਹੈ ਉਹ ਚਿੱਟੇ ਦੇ ਰਾਹੀਂ ਚਲਾ ਗਿਆ ਜਾਂ ਗੋਲੀਆਂ ਕੈਪਸੂਲਾਂ ਰਾਹੀਂ ਚਲਾ ਗਿਆ।
ਅੱਛਾ ਜੀ ਜੀ
ਪੈਸਾ ਤਾਂ ਰੋਜ਼ ਦਾ ਰੋਜ਼ ਬਰਬਾਦ ਹੋਈ ਜਾ ਰਿਹਾ। ਮੰਨ ਲਓ ਜੇ ਇੱਕ ਪੇਸ਼ੈਂਟ ਦੋ ਹਜ਼ਾਰ ਦਾ ਨਸ਼ਾ ਸ਼ਾਮ ਨੂੰ ਕਰ ਲੈਂਦਾ ਤਾਂ ਸੱਠ ਹਜ਼ਾਰ ਮਹੀਨਾ ਖਾ ਗਿਆ, ਅਤੇ ਜੇਕਰ ਸੱਠ ਹਜ਼ਾਰ ਮਹੀਨਾ ਕਿਸੇ ਦੇ ਘਰੇ ਆਉਣ ਲੱਗ ਪਵੇ ਤਾਂ ਘਰ ਕਿਤੇ ਤੇ ਕਿਤੇ ਚਲਾ ਜਾਂਦਾ। ਅਤੇ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਆਵੇ, ਇਹ ਸਾਡੀ ਮੈਡੀਸਨ ਹੈ, ਇਹਨੂੰ ਧਿਆਨ ਨਾਲ ਤੁਸੀਂ ਵਿਖਾਓ ਪੇਸ਼ੈਂਟਾਂ ਨੂੰ।
ਅੱਛਾ ਜੀ, ਇਹ ਇਹਦਾ ਰੰਗ ਲਾਲ ਤੇ ਆਫ ਵਾਈਟ ਕਿਉਂ ਦਿੱਤਾ ਹੋਇਆ ਜੀ?
ਇਹ ਜਿਹੜੀ ਇਹ ਪੇ ਇਹ ਨਾ ਅਸਲ ਦੇ ਵਿੱਚ ਸਾਨੂੰ ਜਿਹੜੇ ਖਾਲੀ ਕੈਪਸੂਲ ਮਿਲ ਜਾਂਦੇ ਨੇ ਜਿਸ ਤਰ੍ਹਾਂ ਦੇ, ਅਸੀਂ ਉਸ ਤਰ੍ਹਾਂ ਦੇ ਭਰ ਦਿੰਦੇ ਹਾਂ। ਇਹਦਾ ਸਵਾਲ ਦਾ ਜਵਾਬ ਇਹ ਆ, ਅਤੇ ਇਹ ਖਾਲੀ ਕੈਪਸੂਲ, ਹਾਂ, ਇਹ ਜ਼ਰੂਰੀ ਨਹੀਂ ਹੈ।
ਓਕੇ ਓਕੇ, ਅੱਛਾ ਅੱਛਾ ਅੱਛਾ, ਕੋਈ ਮਤਲਬ ਕਲਰ ਕੋਡਿੰਗ ਨਹੀਂ ਹੈਗੀ ਕੋਈ? ਠੀਕ ਹੈ,
ਅਤੇ ਇਹ ਅਸੀਂ ਕੀ ਕਰਦੇ ਹਾਂ ਵੀ ਉਹਨੂੰ ਪਹਿਲੇ ਦਿਨ ਨਸ਼ਾ ਬੰਦ ਕਰ ਦਿੰਦੇ ਹਾਂ, ਜਿਹਦੀ ਨੀਅਤ ਸਾਫ਼ ਹੋਵੇ, ਘਰੋਂ ਧਾਰ ਕੇ ਆਵੇ ਵੀ ਮੈਂ ਨਸ਼ਾ ਛੱਡਣਾ।
ਓਕੇ, ਠੀਕ ਹੈ।
ਤੇ ਪਹਿਲੇ ਦਿਨ ਪਹਿਲੇ ਦਿਨ ਤੋਂ ਪਹਿਲੀ ਖੁਰਾਕ ਤੋਂ ਬਾਅਦ ਉਹਨੂੰ ਨਸ਼ੇ ਦੀ ਜ਼ਰੂਰਤ ਨਹੀਂ ਪੈਂਦੀ।
ਪਹਿਲੇ ਦਿਨ ਤੋਂ ਪਹਿਲੀ ਖੁਰਾਕ ਤੋਂ ਬਾਅਦ, ਬਹੁਤ ਵੱਡਾ ਦਾਅਵਾ ਡਾਕਟਰ ਸਾਹਿਬ।
ਬਿਲਕੁਲ ਜੀ, ਇਹ ਪੂਰਾ ਦਾਅਵਾ ਹੈ, ਬਿਲਕੁਲ ਦਾਅਵਾ ਹੈ। ਜੇ ਉਹ ਕਵੇ ਕਿ ਮੈਨੂੰ ਮੈਨੂੰ ਵਾਸੀਆਂ ਵੀ ਆ ਗਈਆਂ ਨੇ, ਮੈਨੂੰ ਜਾਂ ਲੱਤਾਂ ਪੀੜ ਕਰ ਰਹੀਆਂ ਨੇ, ਤੇ ਫਿਰ ਸਾਨੂੰ ਕਵੇ, ਪਰ ਉਹਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ।
ਅੱਛਾ ਜੀ ਜੀ ਜੀ। ਉਹਦੇ ਤੁਹਾਡੇ ਕੋਲ ਇੱਕ ਜਿਹੜੇ ਉਹ ਕਹਿੰਦੇ ਸੀ ਜੀ ਮੋਟਾ ਬੰਦਾ ਸੀ, ਉਹ ਕਹਿੰਦਾ ਜੀ ਮੈਂ ਪਤਲਾ ਹੋਣਾ, ਇੱਕ ਪਤਲੇ ਵਾਲੇ ਭਾਈ ਸਾਹਿਬ ਬੈਠੇ ਸੀ, ਉਹ ਮੋਟੇ ਹੋਣ ਨੂੰ ਬੈਠੇ ਸੀ, ਉਹ ਕੀ ਨੁਸਖਾ ਹੈਗਾ, ਉਹ ਉਹ ਕਿਹਦੇ ਨਾਲ ਤੁਸੀਂ ਕੰਮ ਕਰਦੇ ਹੋ?
ਠੀਕ ਹੈ, ਉਹਦੇ ਬਾਰੇ ਇਹ ਮੈਂ ਤੁਹਾਨੂੰ ਇਹਦੀ ਡਿਟੇਲ ਪੂਰੀ ਦੇ ਲਾਂ ਤੇ ਉਸ ਬਾਰੇ ਫਿਰ ਆਪਾਂ ਗੱਲ ਕਰਦੇ ਹਾਂ।
ਜੀ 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 ਜੀ
ਹੁਣ ਦੇਖੋ, ਇਹਨੂੰ ਅਸੀਂ ਕੀ ਕਰਦੇ ਹਾਂ, ਪਹਿਲੇ ਦਿਨ ਤੋਂ ਨਸ਼ਾ ਬੰਦ ਕਰ ਦਿੱਤਾ ਤੇ ਦੋ ਦਿਨਾਂ ਬਾਅਦ ਇਹਦੀ ਖੁਰਾਕ ਘਟਣ ਲੱਗ ਪੈਣੀ ਹੈ, ਘਟਣ ਲੱਗ ਪੈਣੀ, ਮਤਲਬ ਦਵਾਈ ਜਿਹੜੀ ਹੈ ਮੈਡੀਸਨ ਘਟਾਉਣੀ ਸ਼ੁਰੂ ਕਰ ਦੇਣੀ ਅਸੀਂ, ਤੇ ਪੰਦਰਾਂ ਦਿਨਾਂ ਬਾਅਦ ਜਿਹੜੀ ਜਾ ਕੇ ਮੈਡੀਸਨ ਹੈ ਖਤਮ ਹੋ ਜਾਣੀ ਹੈ, ਉਸ ਤੋਂ ਬਾਅਦ ਦਵਾਈ ਦੀ ਲੋੜ ਹੀ ਨਹੀਂ ਪੈਣੀ।
ਠੀਕ ਹੈ। ਘਟਣ ਲੱਗ ਪੈਣੀ ਮਤਲਬ? ਅੱਛਾ, ਮਤਲਬ ਪੰਦਰਾਂ ਦਿਨ ਚ ਤੁਸੀਂ ਕਹਿ ਰਹੇ ਹੋ, ਦਾਅਵਾ ਕਰ ਰਹੇ ਹੋ ਕਿ ਪੰਦਰਾਂ ਦਿਨ ਦੇ ਵਿੱਚ ਮਨ ਬਣਾ ਕੇ ਆਵੇ, ਸਰੀਰ ਤੁਸੀਂ ਬਣਾ ਦੋਗੇ।
ਹਾਂਜੀ ਬਿਲਕੁਲ ਜੀ, ਸਰੀਰ ਅਸੀਂ ਬੰਨ੍ਹ ਦਿਆਂਗੇ ਤੇ ਮਨ ਉਹ ਬੰਨ੍ਹ ਲਵੇ।
ਤੇ ਜਿਹੜਾ ਵਿਆਹ ਵਾਲੇ ਪਾਸਿਓਂ ਡਾਊਨ ਹੋਇਆ ਹੋਇਆ ਜੀ, ਫਿਰ
ਤੇ ਜਿਹੜਾ ਵਿਆਹ ਵਾਲੇ ਪਾਸਿਓਂ ਡਾਊਨ ਹੋਇਆ ਹੈ, ਪਹਿਲੀ ਪਹਿਲੀ ਗੱਲ ਤਾਂ ਇਹੀ ਕੰਮ ਕਰ ਜੂਗਾ।
ਇਹ ਗੋਲੀ ਕੰਮ ਕਰੂ ਉਹਦੇ ਤੇ?
ਜੇ ਇਹਦੇ ਨਾਲ ਨਾ ਕੰਮ ਬਣੇ ਤੇ ਫਿਰ ਅਸੀਂ ਨਾਲ ਉਹ ਮੈਡੀਸਨ ਲਗਾ ਦਿੰਦੇ ਹਾਂ ਤੇ ਲੋਹੇ ਜੜਿਆ ਹੋ ਜਾਂਦਾ।
ਇਹੀ ਕੰਮ ਕਰ ਜੂ। ਅੱਛਾ ਅੱਛਾ। ਤੇ ਫਿਰ ਜਿਹੜਾ ਉਹ ਭਾਈ ਸਾਹਿਬ ਬੈਠੇ ਸੀ, weight management ਵਾਲੀ ਗੱਲ ਤੁਸੀਂ ਕਰ ਰਹੇ ਸੀ ਕਿ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਸਾਡੇ ਕੋਲ ਹੈਗੇ ਨੇ,
ਹਾਂਜੀ ਬਿਲਕੁਲ ਜੀ, weight ਸਾਡੇ ਕੋਲ ਘਟਾਉਣ ਵਾਸਤੇ ਵੀ ਮੈਡੀਸਨ ਬਹੁਤ ਵਧੀਆ ਹੈ। ਇੱਕ ਮਹੀਨੇ 'ਚ ਪੰਜ ਕਿਲੋ weight ਘੱਟ ਜਾਂਦਾ ਹੈ।
ਕੋਈ ਐਕਸਰਸਾਈਜ਼ ਨਹੀਂ,
ਹਾਂਜੀ, ਕੋਈ ਐਕਸਰਸਾਈਜ਼ ਨਹੀਂ, ਔਰ ਇੱਕ ਮਹੀਨੇ ਦੇ ਵਿੱਚ ਪੰਜ ਕਿਲੋ weight ਵੱਧ ਜਾਂਦਾ ਹੈ ਜਿਨ੍ਹਾਂ ਦਾ weight ਘੱਟ ਹੈ।
ਉਹ ਉਹ ਕਿਵੇਂ ਡਾਕਟਰ ਸਾਹਿਬ?
ਮੈਡੀਸਨ ਹੀ ਹੈ, ਮੈਡੀਸਨ ਨੇ ਤਾਕਤ ਦੇਣੀ ਤੁਹਾਡੇ ਸਰੀਰ ਦੇ ਵਿੱਚ ਹੀ, ਉਹਨੂੰ ਤੁਹਾਨੂੰ ਖਾਣਾ ਜਿਹੜਾ ਉਹ ਪਚਾਉਣ ਲੱਗ ਪੈਣਾ, ਤੇ ਤੁਹਾਨੂੰ ਜਿੰਨਾ ਬੰਦਿਆਂ ਨੂੰ ਮਤਲਬ ਖਾਣਾ ਪੂਰੀ ਤਰ੍ਹਾਂ ਹਜਮ ਨਹੀਂ ਹੁੰਦਾ, ਉਹ ਮੈਡੀਸਨ ਦੇ ਨਾਲ ਖਾਣਾ ਹਜਮ ਹੋਣ ਲੱਗ ਪੈਂਦਾ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਹੈਗਾ, ਅੱਜ ਕੱਲ੍ਹ ਨਾ ਬੜੀ ਦਿੱਕਤ ਹੈਗੀ ਹੈ, ਬੰਦਾ ਰੋਟੀ ਖਾ ਲਵੇ, ਕੁਛ ਵੀ ਚੀਜ਼ ਖਾ ਲਵੇ ਤੇ ਨਾਲ ਦੀ ਨਾਲ ਉਹਨੂੰ ਪਖਾਨੇ ਜਾਣਾ ਪੈਂਦਾ, ਕੁਛ ਵੀ ਖਾ ਲਵੇ, ਕੁਛ ਵੀ ਪੀ ਲਵੇ, ਉਹਦਾ ਤੁਹਾਡੇ ਕੋਲ ਨੁਸਖਾ ਫਾਰਮੂਲਾ ਹੈ?
ਹਾਂਜੀ ਬਿਲਕੁਲ ਹੈ, ਉਹ ਉਹਨੂੰ ਸੰਗ੍ਰਹਿਣੀ ਕਹਿੰਦੇ ਨੇ, ਅਸਲ ਦੇ ਵਿੱਚ ਉਹ ਸੰਗ੍ਰਹਿਣੀ ਹੈ।
ਅੱਛਾ
ਅੱਜ ਕੱਲ੍ਹ ਇੰਗਲਿਸ਼ ਦੇ ਵਿੱਚ ਤਾਂ ਕਈ ਕੁਛ ਅਸੀਂ ਉਹਦਾ ਨਾਂ ਲੈ ਲੈਂਦੇ ਹਾਂ, ਤੇ ਬਾਕੀ ਰਹੀ ਗੱਲ ਹੈਗੀ ਅਸਲ ਦੇ ਵਿੱਚ ਜਿਹੜੀ ਪੰਜਾਬੀ ਉਹ ਸੰਗ੍ਰਹਿਣੀ ਹੋ ਗਈ ਉਹਨੂੰ, ਤੇ ਉਹ ਵੀ ਹੌਲੀ ਹੌਲੀ ਠੀਕ ਹੋ ਜਾਂਦੀ ਹੈ, ਥੋੜ੍ਹਾ ਜਿਹਾ ਸਮਾਂ ਲੈਂਦੀ ਹੈ। ਔਰ ਇੱਕ ਸਮੱਸਿਆ ਹੋਰ ਬੜੀ ਆ ਰਹੀ ਹੈ ਲੋਕਾਂ ਨੂੰ,
ਜੀ।
ਮਤਲਬ ਉਹਨਾਂ ਦੀ ਜਿਹੜੀ ਟਾਈਮਿੰਗ ਸਮੱਸਿਆ ਹੈ।
ਅੱਛਾ,
ਕੀ ਕਰ ਰਹੇ ਆ ਅੱਜ ਕੱਲ੍ਹ ਨਵੀਂ ਪਨੀਰੀ ਕਹਿ ਲਓ ਜਾਂ ਜਿਨ੍ਹਾਂ ਨੂੰ ਇਹ ਨੁਕਸ ਪੈ ਗਏ ਨੇ, ਇੱਕ ਮਿੰਟ ਤੋਂ ਵੱਧ ਨਹੀਂ ਟਿਕਦੇ ਲੇਡੀਜ਼ ਦੇ ਕੋਲ, ਠੀਕ ਆ, ਤੇ ਉਹ ਇੱਕ ਮਿੰਟ ਦੇ ਵਿੱਚ ਫਾਰਗ ਹੋ ਜਾਂਦੇ ਨੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ।
ਠੀਕ ਠੀਕ ਹੈ, ਠੀਕ ਹੈ।
ਜੇਕਰ ਇਸ ਤਰ੍ਹਾਂ ਦੇ ਕੋਈ ਪੇਸ਼ੈਂਟ ਨੇ ਤਾਂ ਉਹ ਸਾਨੂੰ ਆ ਕੇ ਮਿਲਣ, ਇਲਾਜ ਉਹ ਬਿਲਕੁਲ ਪਰਮਾਨੈਂਟ ਠੀਕ ਹੋ ਜਾਣਗੇ।
ਕਿੰਨੇ ਟਾਈਮ 'ਚ ਜੀ
ਮਹੀਨਾ ਦਵਾਈ ਖਾਣੀ ਪੈਂਦੀ ਹੁੰਦੀ ਹੈ।
ਘਰ ਬਚ ਜਾਣਗੇ?
ਹਾਂਜੀ ਬਿਲਕੁਲ ਜੀ, ਮੈਰਿਜ ਰੱਖਣ, ਰਿਸ਼ਤਾ ਲੱਭਣ, ਉਹਦਾ ਵਿਆਹ ਕਰ ਰੱਖਣ ਤੇ ਮੁੜ ਕੇ ਸਾਡੇ ਕੋਲ ਮੈਡੀਸਨ ਲੈਣ ਆ ਜਾਣ,
ਮਤਲਬ ਇਹ ਤੁਸੀਂ ਇੰਨਾ ਵੱਡਾ ਦਾਅਵਾ ਕਿ ਵਿਆਹ ਜਿਨ੍ਹਾਂ ਦੀ ਪ੍ਰੋਬਲਮ, ਦਿੱਕਤ, ਪਰੇਸ਼ਾਨੀ ਹੈਗੀ ਹੈ, ਕੋਈ ਦਿੱਕਤ ਨਹੀਂ, ਵਿਆਹ ਦੀ ਡੇਟ ਫਿਕਸ ਕਰਨ ਦੇ ਤੁਹਾਡੇ ਕੋਲ ਆ ਜਾਣ।
ਹਾਂਜੀ, ਬਿਲਕੁਲ ਜੀ, ਵਿਆਹ ਦੀ ਡੇਟ ਫਿਕਸ ਕਰਨ ਤੇ ਸਾਡੇ ਕੋਲ ਆ ਜਾਣ ਤੇ ਗੱਲ ਹੀ ਕੋਈ ਨਹੀਂ, ਇਹ ਤਾਂ ਗੱਲ ਹੀ ਮਾਮੂਲੀ ਜੀ ਹੈ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਮਿਲਣ ਦਾ ਕੀ ਤਰੀਕਾ ਹੈਗਾ? ਕਿਸੇ ਨੇ ਇਹ ਗੋਲੀ ਲੈਣੀ ਹੋਵੇ, ਦੇਸੀ ਗੋਲੀ ਤੁਹਾਡੀ ਲੈਣੀ ਹੋਵੇ ਜਿਹੜੀ ਤੁਸੀਂ ਆਪ ਤਿਆਰ ਕਰਕੇ ਦਿੰਦੇ ਹੋ, ਢੰਗ ਕੀ ਹੈ ਤੁਹਾਨੂੰ ਮਿਲਣ ਦਾ?
ਜਿਹੜੇ ਤਾਂ ਸਾਡੇ ਕੋਲ ਨਹੀਂ ਪਹੁੰਚ ਸਕਦੇ, ਅਸੀਂ ਉਹਨਾਂ ਨੂੰ ਕੋਰੀਅਰ ਰਾਹੀਂ ਦਵਾਈ ਭੇਜਦੇ ਹਾਂ।
ਅੱਛਾ, ਪੂਰੀ ਦੁਨੀਆ 'ਚ?
ਤੇ ਪੂਰੀ ਦੁਨੀਆ 'ਚ, ਚਾਹੇ ਉਹ ਫੋਰਨ ਬੈਠਾ ਹੈ, ਕੈਨੇਡਾ ਹੈ, ਅਮਰੀਕਾ ਹੈ, ਕਿਤੇ ਵੀ ਹੈ, ਮਤਲਬ ਉਹਨੂੰ ਕੋਰੀਅਰ ਰਾਹੀਂ ਮੈਡੀਸਨ ਮਿਲ ਜਾਂਦੀ ਹੈ।
ਠੀਕ ਹੈ, ਠੀਕ ਹੈ,
ਇਹਨਾਂ ਨੇ ਸਿਰਫ ਸਾਨੂੰ ਕਾਲ ਕਰਨੀ ਹੁੰਦੀ ਹੈ। ਜੇ ਸਾਡੇ ਕੋਲੋਂ ਉਹਨਾਂ ਦੀ ਇੱਕ ਕਾਲ ਨਹੀਂ ਚੱਕੀ ਗਈ ਤਾਂ ਉਹ ਮੈਸੇਜ ਜ਼ਰੂਰ ਲਗਾਉਣ, ਅਸੀਂ ਮੈਸੇਜ ਦਾ ਜਵਾਬ ਦਿਆਂਗੇ, ਕਿਉਂਕਿ ਕਾਲਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਉਹਦੀ ਵਜ੍ਹਾ ਕਰਕੇ ਕਈ ਵਾਰ ਸਾਡੇ ਕੋਲ ਕਵਰ ਨਹੀਂ ਹੁੰਦੀਆਂ।
ਠੀਕ ਹੈ
ਠੀਕ ਹੈ। ਔਰ ਉਹ ਐਡਰੈਸ ਜਿਹੜਾ ਹੈ ਉਹ ਮੈਂ ਸਵਾਰ ਕੇ ਉਹਨਾਂ ਨੂੰ ਦੱਸ ਦਿੰਦਾ।
ਜੀ,
ਮੇਰਾ ਨਾਮ ਡਾਕਟਰ ਗੁਰਚਰਨ ਸਿੰਘ ਹੈ, ਆਊਟਸਾਈਡ ਬਾਂਸੀ ਗੇਟ, B A N S I Bansi gate, Firozpur city ਹੈ, ਨੇੜੇ ਦੇਵ ਸਮਾਜ ਕਾਲਜ ਹੈ, ਕਾਲਜ ਦੇ ਬਿਲਕੁਲ ਨੇੜੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਚੌਂਕ ਬਾਂਸੀ ਗੇਟ ਹੈ ਤੇ ਦੇਵ ਸਮਾਜ ਕਾਲਜ ਦੇ ਬਿਲਕੁਲ ਨੇੜੇ ਆ। ਤੇ ਜੇ ਕਿਸੇ ਨੇ ਲੋਕੇਸ਼ਨ ਭਰਨੀ ਹੋਵੇ ਤਾਂ ਦੇਵ ਸਮਾਜ ਕਾਲਜ ਭਰ ਸਕਦਾ,
ਦੇਵ ਸਮਾਜ ਕਾਲਜ ਫਿਰੋਜ਼ਪੁਰ, ਠੀਕ ਹੈ,
ਫਿਰੋਜ਼ਪੁਰ ਸਿਟੀ, ਤੇ ਫਿਰੋਜ਼ਪੁਰ ਸਿਟੀ ਦੇ ਵਿੱਚ ਹੈਗਾ। ਤੇ ਬਸ।
ਜਿੱਥੋਂ ਮਰਜ਼ੀ ਆ ਕੇ ਪੁੱਛ ਲੈਣ, ਇੱਥੇ ਵੀ ਬਾਰਡਰ ਵਾਲੇ vaid ਬੈਠੇ ਨੇ।
ਹਾਂਜੀ, ਤੇ ਨਾਲ ਨੰਬਰ ਨੋਟ ਕਰ ਲੈਣ, ਅਠਾਨਵੇਂ ਪੰਜ ਸੌ ਛਪੰਜਾ ਅਠਾਈ ਤਿੰਨ ਸੌ ਦੋ, ਪਚਾਨਵੇਂ ਨੌ ਸੌ ਚੌਵੀ ਜ਼ੀਰੋ ਬਵੰਜਾ ਚੌਵੀ ਤੇ ਕਾਲ ਕਰ ਸਕਦੇ ਆ ਜਦੋਂ ਮਰਜ਼ੀ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਅੱਛਾ, ਸਾਨੂੰ ਇਹ ਦੱਸ ਦਿਓ ਵੀ ਇਹ ਗੋਲੀ ਫਿਰ ਖਾਣੀ ਕਿਵੇਂ ਹੈ ਹੁਣ ਲਾਸਟ ਦੇ ਵਿੱਚ, ਇਹਦਾ ਇਸਤੇਮਾਲ ਕਿਵੇਂ ਕਰਵਾਉਣੇ ਹੋ ਤੁਸੀਂ?
ਇਹ ਗੋਲੀ ਇੱਕ ਡੇਲੀ ਖਾਣੀ ਹੁੰਦੀ ਹੈ ਜੇ ਪਰਮਾਨੈਂਟ ਹੀ, ਇੱਕ ਗੋਲੀ
ਸਿਰਫ ਇੱਕ ਗੋਲੀ ਕੰਮ ਬਣ ਜੂ?
ਕੰਮ ਬਣ ਜੂ, ਲੋਹੇ ਵਰਗਾ ਬਣ ਜੂ। ਤੇ ਜੇਕਰ ਉਹਨੇ ਟਾਈਮ ਪਾਸ ਵੀ ਕਰਨਾ ਹੈ, ਟੈਂਪਰੇਰੀ ਚਾਹੀਦਾ ਹੈ, ਉਹਦਾ ਸ਼ੌਂਕ ਹੈ ਤੇ ਜਾਂ ਉਹਦੀ ਮਜਬੂਰੀ ਹੈ, ਤਾਂ ਉਹ ਇੱਕ ਘੰਟਾ ਡੇਢ ਘੰਟਾ ਇਹਨੂੰ ਪਹਿਲਾਂ ਯੂਜ਼ ਕਰ ਲਵੇ ਤੇ ਬਸ, ਵਿਆਗਰਾ ਵਗਰਾ ਖਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਨਹੀਂ ਹੋਊਗਾ ਵੀ ਤੁਹਾਡੀ ਗੋਲੀ ਦੀ, ਜਿਵੇਂ ਬਹੁਤ ਸਾਰੇ ਸਾਡੇ ਨੌਜਵਾਨ ਮੁੰਡੇ ਹੈਗੇ ਨੇ ਜਿਹੜਾ ਕਰਦੇ ਨੇ, ਉਹ ਜਦੋਂ ਵੀ ਮਿਲਣਾ ਆਪਣੇ ਪਾਰਟਨਰ ਨੂੰ ਮਿਲਦਾ ਤਾਂ ਉਹ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ ਦਾ ਇਸਤੇਮਾਲ ਕਰਦੇ ਨੇ, ਐਡਿਕਸ਼ਨ ਤਾਂ ਨਹੀਂ ਹੋ ਜਾਊਗੀ ਤੁਹਾਡੀ ਗੋਲੀ ਦੀ ਇਹਦੀ,
ਇਹ ਇਸੇ ਵਾਸਤੇ ਤਾਂ ਅਸੀਂ ਬਣਾਈ ਹੈ ਕਿ ਉਹਨਾਂ ਚੋਂ ਵਿੱਚੋਂ ਬਾਹਰ ਨਿਕਲਿਆ ਜਾਵੇ।
ਜਿਹੜਾ ਉਹ ਜੰਜਾਲ ਦੇ ਵਿੱਚ ਫਸੇ ਹੋਏ ਨੇ?
ਜਿਹੜੇ ਉਹ ਜੰਜਾਲ 'ਚ ਫਸੇ ਹੋਏ ਨੇ, ਆਯੁਰਵੈਦਿਕ ਅਸੀਂ ਦੇ ਰਹੇ ਹਾਂ ਕਿ ਇਹਦੇ ਨਾਲ ਪਰਮਾਨੈਂਟ ਠੀਕ ਹੋ ਜਾਣ।
ਕੋਈ ਇਹ ਤਾਂ ਨਹੀਂ ਹੈਗਾ ਕੋਈ ਹੋਰ ਸਟੀਰੋਇਡ, ਕੋਈ ਹੋਰ ਅੰਗਰੇਜ਼ੀ ਦਵਾਈ ਮਿਕਸ ਕੀਤੀ ਹੋਵੇ?
ਸਟੀਰੋਇਡ ਦਾ ਇਹਦੇ ਵਿੱਚ ਕਰ ਹੀ ਕੁਛ ਨਹੀਂ ਸਕਦਾ, ਸਟੀਰੋਇਡ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਅੱਛਾ, ਕੁਝ ਨਹੀਂ ਕਰ ਸਕਦਾ।
ਹਾਂਜੀ, ਕੁਛ ਵੀ ਨਹੀਂ ਕਰ ਸਕਦਾ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਨੂੰ ਇਹ ਖਜ਼ਾਨੇ ਨਾਲ ਰੂਬਰੂ ਕਰਵਾਉਣ ਵਾਸਤੇ, ਬਹੁਤ ਸ਼ੁਕਰੀਆ ਜੀ ਤੁਹਾਡਾ। ਸੋ ਸੋ ਇਹ ਸਨ ਡਾਕਟਰ ਗੁਰਚਰਨ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਘਰਾਂ ਨੂੰ ਬਚਾ ਸਕਦੇ ਹਾਂ, ਰੁੱਸੇ ਪਾਰਟਨਰ ਨੂੰ ਮਨਾ ਸਕਦੇ ਹਾਂ, ਤੇ ਇਸ ਖਜ਼ਾਨੇ ਦਾ ਫਾਇਦਾ ਉਹ ਮੁੰਡੇ ਜ਼ਰੂਰ ਲੈ ਸਕਦੇ ਨੇ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਹੈਗਾ, ਉਹਨਾਂ ਦੇ ਮਨ ਦੇ ਵਿੱਚ ਬੈਠ ਗਿਆ ਵਿਆਹੁਤਾ ਆ ਜ਼ਿੰਦਗੀ ਨੂੰ ਲੈ ਕੇ। ਔਰ ਡਾਕਟਰ ਸਾਹਿਬ ਨੇ ਹੁਣ ਤੱਕ ਬਹੁਤ ਘਰ ਨੇ ਜਿਹੜੇ ਉਹ ਚਾਹੇ ਇੱਥੇ ਹੋਣ ਚਾਹੇ ਫੋਰਨ ਦੇ ਵਿੱਚ ਹੋਣ, ਮੇਰੀ ਨੌਲੇਜ ਦੇ ਵਿੱਚ ਨੇ ਬਹੁਤ ਸਾਰੇ ਘਰ ਨੇ ਜਿਹੜੇ ਇਹਨਾਂ ਨੇ ਅ, ਉੱਜੜਨੋਂ ਬਚਾਏ ਨੇ ਔਰ ਉਹਨਾਂ ਦਾ ਵਸੇਵਾ ਹੈ ਜਿਹੜਾ ਮੁੜ ਹੋਇਆ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਦਿੱਤੇ ਗਏ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅ, ਦਿੱਕਤ ਪਰੇਸ਼ਾਨੀ, ਕਿਉਂਕਿ ਡਾਕਟਰ ਸਾਹਿਬ ਬਹੁਤ ਸਾਰੀ ਦਿੱਕਤਾਂ ਪਰੇਸ਼ਾਨੀਆਂ ਤਾਂ ਫੋਨ ਤੇ ਹੀ ਦੂਰ ਕਰ ਦਿੰਦੇ ਨੇ ਲੋਕਾਂ ਦੀਆਂ। ਜਿਨ੍ਹਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਇਹ ਮੈਡੀਸਨ ਵਾਲੇ ਪਾਸੇ, ਨੁਸਖੇ ਵਾਲੇ ਪਾਸੇ ਉਹਨਾਂ ਨੂੰ ਹੀ ਲੈ ਕੇ ਆਉਂਦੇ ਨੇ। ਤਾਂ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਬੇਝਿਜਕ ਹੋ ਕੇ ਫੋਨ ਹੈਗਾ ਜਿਹੜਾ ਡਾਕਟਰ ਸਾਹਿਬ ਦੀ ਟੀਮ ਨੂੰ ਕਰ ਸਕਦੇ ਹੋ। ਧੰਨਵਾਦ।